ਹਰ ਸਾਲ ਦੀ ਤਰ੍ਹਾਂ ਜ਼ਿਲ੍ਹਾ kapurthala ਦੇ ਵਿੱਚ ਏਕਤਾ ਪਾਰਟੀ ਦੇ ਮੁਖੀ ਗੁਰਮੀਤ ਲਾਲ ਬਿੱਟੂ ਅਤੇ ਪਾਰਟੀ ਵਰਕਰਾਂ ਦੀ ਅਗਵਾਈ ਦੇ ਵਿੱਚ ਸਿਰਜਣਹਾਰ ਅਤੇ ਕਵੀ ਭਗਵਾਨ ਵਾਲਮੀਕੀ ਜੀ ਦੇ ਜਨਮ ਦਿਹਾੜੇ ਮੌਕੇ ਧਾਰਮਿਕ ਸਮਾਗਮ ਕਰਵਾਇਆ ਗਿਆ। ਇਸ ਕਰਵਾਏ ਗਏ ਧਾਰਮਿਕ ਸਮਾਗਮ ਦੇ ਵਿੱਚ ਆਪ ਕਪੂਰਥਲਾ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਗੁਰਪਾਲ ਭਾਰਤੀ, ਭਗਵਾਨ ਵਾਲਮੀਕੀ ਨੌਜਵਾਨ ਸਭਾ ਜ਼ਿਲ੍ਹਾ ਕਪੂਰਥਲਾ ਦੇ ਮੁਖੀ ਕੋਮਲ ਸਹੋਤਾ ਨੇ ਸ਼ਿਰਕਤ ਕੀਤੀ। ਮੁਸੀਬਤ ਵਿੱਚ ਫਸੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਪੂਰਬੀ ਕੌਮੀ ਮੀਤ ਪ੍ਰਧਾਨ ਅਵੀ ਰਾਜਪੂਤ ਦਾ ਸਨਮਾਨ ਏਕਤਾ ਪਾਰਟੀ ਦੇ ਪ੍ਰਧਾਨ ਗੁਰਮੀਤ ਲਾਲ ਬਿੱਟੂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕੀਤਾ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਅੱਜ ਏਕਤਾ ਪਾਰਟੀ ਵੱਲੋਂ ਜੋ ਮਾਰਕਫੈੱਡ ਚੌਂਕ ਦੇ ਵਿੱਚ ਭਗਵਾਨ ਵਾਲਮੀਕੀ ਪ੍ਰਗਟ ਦਿਵਸ ਦੇ ਸੰਬੰਧ ਵਿੱਚ ਇੱਕ ਸਤਸੰਗ ਕਰਵਾਇਆ ਗਿਆ ਤੇ ਅਟੁੱਟ ਲੰਗਰ ਬਣਾਇਆ ਗਿਆ, ਉੱਥੇ ਗੁਰਮੀਤ ਲਾਲ ਬਿੱਟੂ ਜੀ ਦਾ ਮੈਂ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਕਿ ਉਹ ਹਰ ਸਾਲ, ਪਤਾ ਨਹੀਂ ਕਿੰਨੇ ਹੀ ਸਾਲ ਹੋ ਗਏ, ਪ੍ਰਭੂ ਵਾਲਮੀਕੀ ਜੀ ਦੇ ਨਾਮ ਨੂੰ ਮਾਰਕਫੈੱਡ ਦੇ ਵਿੱਚ ਕੀਰਤਨ ਕਰਵਾਉਂਦੇ ਹੈਗੇ ਆ। ਉੱਥੇ ਹੀ ਉਹ ਪੂਰੇ ਸ਼ਹਿਰ ਦੀਆਂ ਨਾਮੀ ਕੋਈ ਪਾਰਟੀਆਂ ਲਾ ਲਓ, ਜਥੇਬੰਦੀਆਂ ਲਾ ਲਓ, ਸਾਰੀਆਂ ਆਉਂਦੀਆਂ ਵਾ, ਨਤਮਸਤਕ ਹੁੰਦੀਆਂ ਵਾ ਆਣ ਕੇ ਉੱਥੇ ਉਸ ਦਰਬਾਰ 'ਚ। ਤੇ ਮੈਂ ਬਿੱਟੂ ਜੀ ਵੱਲੋਂ ਤੇ ਉਹਨਾਂ ਦੀ ਪਾਰਟੀ ਵੱਲੋਂ ਤੇ ਆਪਣੀ ਵਾਲਮੀਕੀ ਨੌਜਵਾਨ ਸਭਾ ਵੱਲੋਂ ਜਿੰਨੇ ਸਿਆਸੀ ਤੇ ਧਾਰਮਿਕ ਜਥੇਬੰਦੀਆਂ ਆਈਆਂ ਵਾ, ਉਹਨਾਂ ਦਾ ਤਹਿ ਦਿਲੋਂ ਇੱਥੇ ਆਉਣ ਤੇ ਧੰਨਵਾਦ ਕਰਦਾ ਹਾਂ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਅੱਜ ਦਾ ਜਿਹੜਾ ਸ਼ੁਭ ਦਿਹਾੜਾ ਭਗਵਾਨ ਵਾਲਮੀਕ ਮਹਾਰਾਜ ਦਾ ਜੋ ਪ੍ਰਗਟ ਦਿਵਸ ਹੈਗਾ, ਉਹਦੇ ਸੰਬੰਧਿਤ ਹਰ ਸਾਲ ਦੀ ਤਰ੍ਹਾਂ ਸਾਡੇ ਗੁਰਮੀਤ ਲਾਲ ਬਿੱਟੂ ਜੀ ਬੜੇ ਉਚੇਚੇ ਤੌਰ ਤੇ ਇੱਥੇ ਪ੍ਰੋਗਰਾਮ ਕਰਦੇ ਨੇ, ਲੰਗਰ ਲਗਾਉਂਦੇ ਨੇ। ਮੈਂ ਸਮਝਦਾ ਕਿ ਲੰਗਰ ਹਮੇਸ਼ਾ ਜਿਹੜਾ ਭੁੱਖੇ ਦਾ ਢਿੱਡ ਭਰਦਾ ਹੈਗਾ ਤੇ ਹਰ ਸਾਲ ਜਿਹੜਾ ਲਗਾਉਂਦੇ ਨੇ, ਤੇ ਪਰਮਾਤਮਾ ਹਮੇਸ਼ਾ ਹੋਰ ਚੜ੍ਹਦੀ ਕਲਾ 'ਚ ਰੱਖੇ। ਤੇ ਸਪੈਸ਼ਲ ਤੌਰ ਤੇ ਸਾਡੇ ਜਿਹੜੇ ਕੈਬਨਿਟ ਮਿਨਿਸਟਰ ਸਰਦਾਰ ਬਲਕਾਰ ਸਿੰਘ ਜੀ ਦੇ ਫਰਜ਼ੰਦ ਸਾਹਿਬ ਜੋ ਇੱਥੇ ਪਹੁੰਚੇ ਹੋਏ ਨੇ, ਇਹਨਾਂ ਦਾ ਸੁਸ਼ੋਭਿਤ ਵੀਰ ਜੀ, ਇਹਨਾਂ ਦਾ ਸਵਾਗਤ ਕਰਦੇ ਆ ਇੱਥੇ। ਤੋਂ ਦਰਜਾ ਬਦਰਜਾ ਜਿੰਨੇ ਵੀ ਇੱਥੇ ਵਰਕਰ ਸਾਹਿਬਾਨ ਪਹੁੰਚੇ ਹੋਏ ਨੇ, ਇਹਨਾਂ ਦਾ ਵੀ ਧੰਨਵਾਦ ਹੈ। ਅੱਜ ਦਾ ਜੋ ਸ਼ੁਭ ਦਿਹਾੜਾ ਹੈਗਾ ਆ, ਮੈਂ ਸਮਝਦਾ ਕਿ ਜਿਵੇਂ ਕਿ ਪੰਜਾਬ ਸਰਕਾਰ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਭਗਵਾਨ ਵਾਲਮੀਕ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਮੁਕਤ ਪੰਜਾਬ ਅਤੇ ਕਰਪਸ਼ਨ ਫ੍ਰੀ ਪੰਜਾਬ ਕਰਨ ਦੇ ਲਈ ਜੋ ਇਹਨਾਂ ਨੇ ਬੀੜਾ ਚੱਕਿਆ ਹੋਇਆ, ਮੈਂ ਸਮਝਦਾ ਕਿ ਇੱਕ ਸੱਚੀ ਸੁੱਚੀ ਸੋਚ, ਇੱਕ ਸੱਚੀ ਨੀਅਤ ਦੇ ਮੁਤਾਬਕ ਅੱਜ ਅੱਜ ਦੇ ਦਿਨ ਦੇ ਵਿੱਚ ਜੇ ਇੰਨਾ ਸਮਾਂ ਹੋ ਗਿਆ, ਇਹ ਪੰਜਾਬ ਦੇ ਵਿੱਚ ਤਕਰੀਬਨ 1.75 ਸਾਲ ਦਾ ਸਮਾਂ ਹੋ ਗਿਆ, ਤੋ ਬਹੁਤ ਹੀ ਚੰਗੀ ਘੜੀ ਹੈਗੀ ਹੈ, ਇੱਕ ਸ਼ੁਭ ਸੰਕੇਤ ਹੈਗੇ ਆ ਇਹ ਜਿਹੜੇ ਕਿ ਇੱਕ ਆਮ ਲੋਕਾਂ ਦੀ ਜਿਹੜੀਆਂ ਜੋ ਬੇਟੀਆਂ ਹੈਗੀਆਂ ਉਹਨਾਂ ਨੂੰ ਵੀ ਜੱਜ ਬਣਾਇਆ ਗਿਆ ਗਰੀਬ ਪਰਿਵਾਰਾਂ ਦੇ ਵਿੱਚੋਂ, ਤੇ ਲਗਭਗ 37,000 ਨੌਕਰੀਆਂ ਦੇ ਦਿੱਤੀਆਂ, ਤੇ ਹਰ ਰੋਜ਼ ਕੋਈ ਨਾ ਕੋਈ ਚੰਗੇ ਜਿਹੜੇ ਕਾਰਜ ਕੀਤੇ ਜਾ ਰਹੇ ਨੇ। ਤੋਂ ਮੈਂ ਅੱਜ ਦੇ ਸ਼ੁਭ ਦਿਹਾੜੇ ਤੇ ਸਾਰੇ ਕਪੂਰਥਲਾ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ ਅਤੇ ਦੁਨੀਆ ਦੇ ਵਿੱਚ ਵਸਦੇ ਜਿੱਥੇ ਵੀ ਆਵਾਮ ਹੈਗੀ ਹੈ, ਸਾਰਿਆਂ ਨੂੰ ਅੱਜ ਦੇ ਸ਼ੁਭ ਦਿਹਾੜੇ ਤੇ ਬਹੁਤ ਜ਼ਿਆਦੀਆਂ ਮੁਬਾਰਕਾਂ ਦਿੰਦਾ। ਔਰ ਇੱਕ ਜੋ ਸੁਨੇਹਾ ਭਗਵਾਨ ਸ਼੍ਰੀ ਵਾਲਮੀਕ ਮਹਾਰਾਜ ਜੀ ਦਾ ਹੈਗਾ ਕਿ ਗਰੀਬ ਦੀ ਹਮੇਸ਼ਾ ਬਾਂਹ ਫੜਨੀ ਹੈ ਤੇ ਸੱਚ ਦਾ ਹਮੇਸ਼ਾ ਸਾਥ ਦੇਣਾ ਹੈਗਾ। ਤਾਂ ਮੈਂ ਤੁਹਾਡੇ ਅੱਗੇ ਸਾਰਿਆਂ ਅੱਗੇ ਹੱਥ ਜੋੜ ਕੇ ਇੱਕ ਬੇਨਤੀ ਕਰਦਾ, ਗਰੀਬ ਦਾ ਹਮੇਸ਼ਾ ਸਾਥ ਦਿਓ, ਸੱਚ ਦਾ ਸਾਥ ਦਿਓ, ਝੂਠੇ ਨੂੰ ਜਿਹੜਾ ਹੈਗਾ ਇਹ ਚੱਕ ਕੇ ਜੇਲ੍ਹਾਂ ਦੇ ਵਿੱਚ ਸੁੱਟੋ। ਚਾਹੇ ਕਿਸੇ ਵੀ ਤਰ੍ਹਾਂ ਦਾ ਕੋਈ ਸਰਕਾਰੀ ਬਾਬੂ, ਚਾਹੇ ਕਿਸੇ ਵੀ ਪਾਰਟੀ ਦਾ ਕੋਈ ਲੀਡਰ ਜਿਹੜਾ ਹੈਗਾ ਆ ਕਰਪਸ਼ਨ ਕਰਦਾ ਆ, ਪੈਸੇ ਲੈ ਕੇ ਕੰਮ ਕਰਦਾ ਆ, ਅੱਜ ਦੇ ਦਿਨ ਤੋਂ ਬਾਅਦ ਅਸੀਂ ਪੂਰੇ ਦੀ ਪੂਰੀ ਜਿਹੜੀ ਯੂਨਿਟੀ ਹੈਗੀ ਆ, ਅਸੀਂ ਇਕੱਠੇ ਹੋ ਕੇ ਉਸ ਕਰਪਸ਼ਨ ਦੇ ਖਿਲਾਫ ਲੜਾਂਗੇ ਅਤੇ ਸੱਚ ਦਾ ਸਾਥ ਦੇਵਾਂਗੇ। ਇਹਨਾਂ ਗੱਲਾਂ ਦੇ ਨਾਲ ਆਪ ਜੀ ਤੋਂ ਇਜਾਜ਼ਤ ਮੰਗਦੇ ਆ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ।
ਬਿੱਟੂ, ਪ੍ਰਧਾਨ ਏਕਤਾ ਪਾਰਟੀ। ਅੱਜ ਅਸੀਂ ਮਿਤੀ 27 ਤਰੀਕ ਨੂੰ ਭਗਵਾਨ ਵਾਲਮੀਕ ਮਹਾਰਾਜ ਦਾ ਜਨਮ ਦਿਹਾੜਾ ਜਿਹੜਾ ਪੂਰੇ ਦੇਸ਼ ਵਿਦੇਸ਼ਾਂ ਵਿੱਚ ਮਨਾਇਆ ਜਾਂਦਾ, ਇਸੇ ਤਰ੍ਹਾਂ ਹੀ ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਅੱਜ ਮਾਰਕਫੈੱਡ ਚੌਂਕ ਦੇ ਵਿੱਚ ਇੱਕ ਵੱਡਾ ਪੰਡਾਲ ਲਾ ਕੇ ਭਗਵਾਨ ਵਾਲਮੀਕ ਮਹਾਰਾਜ ਦਾ ਜਨਮ ਦਿਹਾੜਾ ਮਨਾਇਆ। ਉਹ ਜਿਸ ਦੇ ਵਿੱਚ ਰਾਜਨੀਤਿਕ ਪਾਰਟੀਆਂ, ਸਮਾਜਿਕ ਪਾਰਟੀਆਂ, ਪ੍ਰੈਸ ਵਾਲੇ ਮੇਰੇ ਵੀਰ, ਪ੍ਰਸ਼ਾਸਨ, ਇਹਨਾਂ ਸਾਰਿਆਂ ਨੇ ਇੱਥੇ ਪਹੁੰਚ ਕੇ ਭਗਵਾਨ ਵਾਲਮੀਕ ਮਹਾਰਾਜ ਦਾ ਆਸ਼ੀਰਵਾਦ ਲਿਆ। ਔਰ ਲਗਭਗ ਮੈਂ ਸਮਝਦਾ ਵਾਂ ਕਿ ਇਹ ਜਿਹੜਾ ਐਡਾ ਵੱਡਾ ਪ੍ਰੋਗਰਾਮ ਮਨਾਇਆ ਜਾਂਦਾ, ਇਹ ਸਮੁੱਚੀ ਏਕਤਾ ਪਾਰਟੀ ਦੇ ਵਰਕਰਾਂ ਨਾਲ ਔਰ ਏਕਤਾ ਪਾਰਟੀ ਦੇ ਆਗੂਆਂ ਨਾਲ ਔਰ ਸਮੂਹ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਵੀ ਹਰ ਸਾਲ ਇੱਥੇ ਪ੍ਰੋਗਰਾਮ ਮਨਾਇਆ ਜਾਂਦਾ। ਔਰ ਇਸ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਤੌਰ 'ਤੇ ਪਹੁੰਚੇ ਸਾਡੇ ਬਲਕਾਰ ਸਿੰਘ ਜੀ, ਲੋਕਲ ਬਾਡੀ ਮਿਨਿਸਟਰ ਦੇ ਉਹਨਾਂ ਦੇ ਸੁਪੁੱਤਰ ਵਿਸ਼ੇਸ਼ ਤੌਰ 'ਤੇ ਪਹੁੰਚੇ। ਸਾਡੇ ਕੋਮਲ ਸਹੋਤਾ ਜੀ, ਗਾਗਾ ਜੀ, ਉਹ ਵਾਲਮੀਕੀ ਸਭਾ ਦੇ ਪ੍ਰਧਾਨ ਵੀ ਹਨ, ਉਹ ਪਹੁੰਚੇ। ਔਰ ਗੁਰਪਾਲ ਇੰਡੀਅਨ ਜੀ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜੀ ਪਹੁੰਚੇ। ਔਰ ਇਸੇ ਤਰ੍ਹਾਂ ਕਾਫੀ ਮੈਂ ਸਮਝਦਾ ਵੀ ਕਾਫੀ ਰਾਜਨੀਤੀ ਲੋਕ, ਸਮਾਜਿਕ ਲੋਕ ਇੱਥੇ ਪਹੁੰਚ ਕੇ ਉਹਨਾਂ ਨੇ ਭਗਵਾਨ ਵਾਲਮੀਕ ਦਾ ਆਸ਼ੀਰਵਾਦ ਲਿਆ। ਔਰ ਅਸੀਂ ਚਾਹੁੰਦੇ ਹਾਂ ਵੀ ਇੱਦਾਂ ਲੋਕਾਂ ਦਾ ਸਹਿਯੋਗ ਮਿਲਦਾ ਰਹੇ ਔਰ ਲਗਭਗ ਗੁਰੂਆਂ, ਪੀਰਾਂ, ਫਕੀਰਾਂ ਦੇ ਜਿਹੜੇ ਦਿਨ ਦਿਹਾੜੇ ਆ, ਉਹ ਸਮੇਂ-ਸਮੇਂ 'ਤੇ ਮੈਂ ਸਮਝਦਾ ਮਨਾਏ ਜਾਣ। ਉਹ ਮੈਂ ਆਪਣੇ ਵੱਲੋਂ, ਉਹ ਆਪਣੇ ਪਰਿਵਾਰ ਵੱਲੋਂ, ਏਕਤਾ ਪਾਰਟੀ ਵੱਲੋਂ ਵੀ ਪੂਰੇ ਦੇਸ਼ ਵਿਦੇਸ਼ ਔਰ ਪੰਜਾਬ ਦੇ ਵਿੱਚ ਬੈਠੇ ਲੋਕਾਂ ਨੂੰ ਮੈਂ ਭਗਵਾਨ ਵਾਲਮੀਕ ਮਹਾਰਾਜ ਦੇ ਜਨਮ ਦਿਹਾੜੇ ਦੇ ਉੱਪਰ ਲੱਖ ਲੱਖ ਵਧਾਈ ਦਿੰਦਾ ਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।